ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਜੀ, ਆਪ ਜੀ ਦੇ ਚਰਨਾਂ ਵਿੱਚ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਹਿਲਾਂ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਤਾਂ ਜੋ ਜਾਣਕਾਰੀ ਵੱਧ ਤੋਂ ਵੱਧ ਲੋਕਾਂ ਵਿੱਚ, ਸੰਗਤਾਂ ਵਿੱਚ ਪਹੁੰਚ ਸਕੇ। ਅੱਜ ਦਾ ਆਪਣਾ ਟਾਈਟਲ ਹੈ ਵਿਸ਼ਾ ਵਸਤੂ ਤਵ ਪ੍ਰਸਾਦਿ ਸਵਈਏ। ਸਕਰੀਨ ਦੇ ਉੱਤੇ ਤੁਹਾਨੂੰ ਦਿਸ ਰਿਹਾ ਹੋਵੇਗਾ ਵਿਸ਼ਾ ਵਸਤੂ, ਕੇਂਦਰੀ ਭਾਵ ਅਤੇ ਮੁੱਖ ਵਿਸ਼ੇ। ਸਭ ਤੋਂ ਪਹਿਲਾਂ ਅਸੀਂ ਇਸ ਦਾ ਕੇਂਦਰੀ ਭਾਵ ਦੱਸ ਦਈਏ ਕਿ ਗੁਰਬਾਣੀ ਸਾਨੂੰ ਕੀ ਕਹਿਣਾ ਚਾਹੁੰਦੀ ਹੈ। ਇਹ ਗੁਰਬਾਣੀ ਸਾਨੂੰ ਕਹਿਣਾ ਚਾਹੁੰਦੀ ਹੈ ਕਿ ਜੋ ਸੱਚਾ ਰਾਜ ਅਤੇ ਸੱਚੀ ਤਾਕਤ ਹੈ, ਉਹ ਸਿਰਫ ਤਾਂ ਸਿਰਫ ਪਰਮਾਤਮਾ ਕੋਲ ਹੈ। ਇਹ ਗੁਰਬਾਣੀ ਸਾਨੂੰ ਦੁਨਿਆਵੀ ਮੋਹ ਅਤੇ ਅਹੰਕਾਰ ਤੋਂ ਮੁਕਤੀ ਦਿਵਾਉਂਦੀ ਹੈ ਅਤੇ ਸਾਨੂੰ ਆਤਮਿਕ ਗਿਆਨ ਅਤੇ ਆਤਮਿਕ ਤਾਕਤ ਪ੍ਰਦਾਨ ਕਰਦੀ ਹੈ। ਤੇ ਸਕਰੀਨ ਦੇ ਉੱਤੇ ਤੁਸੀਂ ਦੇਖ ਹੀ ਸਕਦੇ ਹੋ, ਵਿਸ਼ਾ ਵਸਤੂ ਮਾਨਵ ਜਨਮ ਦਾ ਸੱਚਾ ਮਾਰਗ ਹੈ। ਕੇਂਦਰੀ ਭਾਵ ਤੁਹਾਨੂੰ ਦੱਸ ਹੀ ਦਿੱਤਾ ਹੈ ਕਿ ਦੁਨਿਆਵੀ ਮੋਹ ਤੇ ਅਹੰਕਾਰ ਤੋਂ ਮੁਕਤੀ ਪ੍ਰਾਪਤ ਹੁੰਦੀ ਹੈ ਸਾਨੂੰ। ਮੁੱਖ ਵਿਸ਼ੇ ਕੀ ਹਨ? ਸੱਚਾ ਮਾਰਗ, ਅਹੰਕਾਰ ਦੀ ਨਿੰਦਾ ਅਤੇ ਨਾਮ ਸਿਮਰਨ ਦੀ ਮਹਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।